ਕਿਰਨ ਦੇਵੀ ਜੀ, ਕੀ ਹੋਇਆ ਸੀ ਤੁਹਾਡੇ ਨਾਲ?
ਇਹੀ ਪਿੱਛੇ ਸਕੂਟੀ ਆਏ ਸਾਡੇ ਅੱਗੇ ਨਾਲ ਮੋਟਰਸਾਈਕਲ ਤੇ ਮੂੰਹ ਬੰਨਿਆ ਇਹਨਾਂ ਨੇ। ਇਹਨਾਂ ਨੇ ਕੀ ਕੀਤਾ, ਸਕੂਟੀ ਚੱਲੇ ਇਹਨੇ ਪਿੱਛੇ ਨੂੰ ਨਾ ਪਿੱਛੇ ਮੋਟਰਸਾਈਕਲ ਆਪਣਾ ਮਾਰਿਆ, ਸਾਡੀ ਸਕੂਟੀ ਵੀ ਖੜੀ ਹੋ ਗਈ। ਇਹਨੂੰ ਬੋਲਿਆ ਵੀ ਤੂੰ ਸਕੂਟੀ ਧਿਆਨ ਨਾਲ ਚਲਾ, ਇਹ ਨਹੀਂ ਚਲਾਇਆ। ਇਹ ਥੱਲੇ ਮੈਂ ਪਿੱਛੇ ਥੱਲੇ ਪੈਰ ਉਤਰ ਗਈ, ਮੈਂ ਉਤਰੀ, ਇਹਨੇ ਇੱਕ ਖਾਨ ਫੜਿਆ ਤਾਂ ਕੁੜੀ ਨੂੰ ਸਕੂਟੀ ਖੜੀ ਕਰਕੇ ਇਹਦੀ ਲਾਤੀ ਫੜੀ ਘੰਟਾ, ਪਰ ਲਾਤੀ ਕੋਈ ਨਹੀਂ ਗਿਆ। ਇਥੋਂ ਲੱਗੇ ਦੋ ਜਣੇ ਟੱਪੇ, ਕੋਈ ਨਹੀਂ ਖੜਾ ਹੋਇਆ।
ਤੁਹਾਡੇ ਨਾਲ ਹੱਥੋਂ ਪਾਈ ਵੀ ਕੀਤੀ, ਮਾਰ ਕੁਟਾਈ ਨੇ?
ਕੁੜੀ ਦੇ ਹੈਲਮਟ ਮਾਰੇ ਨੇ ਖੜੇ ਸਰੇ ਪਰ ਕੁੜੀ ਦੇ। ਖੜਾ ਮਾਰਿਆ, ਦੂਜੇ ਨੇ ਮਾਰਿਆ, ਇਹਨੇ ਵੀ ਮਾਰਿਆ ਕੁੜੀ ਦੇ।
ਤੇ ਕੀ ਕੀ ਖੋਹਣ ਦੀ ਕੋਸ਼ਿਸ਼ ਕੀਤੀ ਇਹਨੇ?
ਇਹਨੇ ਬਾਲੀਆਂ ਵੀ ਖੋਲਣੇ ਖਿੱਚੀ, ਕੁੜੀ ਨੂੰ ਵੀ ਮਾਰਿਆ, ਕੁੜੀ ਵੀ ਫੜਿਆ, ਫੋਨ ਵੀ ਖਿੱਚਿਆ ਇਹਨੇ।
ਫਿਰ ਤੁਹਾਡਾ ਬਚਾਅ ਕਿਸ ਤਰ੍ਹਾਂ ਹੋਇਆ ਫਿਰ?
ਆਈ ਮੁਝੇ ਇੱਧਰ ਦੋ ਤਿੰਨ ਬੰਦੇ ਆਏ ਮੋਟਰਸਾਈਕਲ ਪਰ, ਤਾਂ ਖੜੇ, ਫਿਰ ਬਾਅਦ ਚ ਆ ਕੇ ਫਿਰ ਇਹਨਾਂ ਫੜਿਆ ਇਹਨਾਂ ਨੇ, ਨਾਲੇ ਫਿਰ ਦੀਦੀ ਸਾਡੀ ਆਪਣੀ ਹੈ।
ਹੁਣ ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਤੋਂ?
ਤੋਂ ਆ ਰਹੇ ਸੀਗੇ ਤੇ ਰਸਤੇ 'ਚ ਸਾਡੇ ਭਾਜੀ ਖੜੇ ਸੀ, ਉਹਨਾਂ ਨੇ ਹੱਥ ਦਿੱਤਾ ਤੇ ਫਿਰ ਅਸੀਂ ਇਹਨਾਂ ਦੀ ਹੈਲਪ ਕੀਤੀ, ਮੈਂ ਤੇ ਮੇਰੇ ਬੇਟੇ ਨੇ। ਫਿਰ ਇਹਨੂੰ ਘੁੱਟ ਕੇ ਮੇਰੇ ਬੇਟੇ ਨੇ ਜੱਫਾ ਪਾਇਆ ਤੇ ਉਹਨੂੰ ਫਿਰ ਅਸੀਂ ਫੜਿਆ।
ਇਹਦੇ ਕੋਲੋਂ ਕੀ ਕੀ ਮਿਲਿਆ ਇਹਦੇ ਕੋਲੋਂ?
ਫਿਲਹਾਲ ਤਾਂ ਇਹਦੇ ਕੋਲੋਂ ਕੁਝ ਨਹੀਂ ਮਿਲਿਆ।
ਹਥਿਆਰ ਮਿਲਿਆ ਕੋਈ?
ਹਾਂਜੀ, ਪਿਸਤੌਲ ਮਿਲਿਆ ਜੀ ਇਹਦੇ ਕੋਲੋਂ। ਇਹ ਮੇਰੇ ਬੇਟੇ ਨੂੰ ਪਿਸਤੌਲ ਮਾਰਨ ਲੱਗਾ ਸੀਗਾ ਤੇ ਫਿਰ ਪੁਲਿਸ ਤੋਂ ਕਾਰਵਾਈ ਕੀਤੀ ਜਾਵੇ ਜੀ ਇਹਨਾਂ ਤੇ ਬਹੁਤ ਤਗੜੀ, ਕਿਉਂਕਿ ਬੜਲੇ ਵਾਲਿਆਂ ਨੇ ਸੌਂਸਪਰ ਤੱਕ ਸੈਰ ਕਰਨ ਆਉਣਾ ਤੇ ਧੋਲੀ ਇਹਨਾਂ ਨੇ ਛੰਨੀਆਂ ਵਾਲਿਆਂ ਨੇ ਬੜਲੇ ਤੱਕ ਆਉਣਾ ਸੈਰ।
ਹਾਂ, ਤੇ ਕੀ ਕੀ ਹੁਣ ਮੰਗ ਕਰਦੇ ਹੋ ਪੁਲਿਸ ਤੋਂ ਕਾਰਵਾਈ? ਠੀਕ। ਕਿਰਨ ਦੇਵੀ ਜੀ, ਕੀ ਹੋਇਆ ਸੀ ਤੁਹਾਡੇ ਨਾਲ?
ਇਹੀ ਪਿੱਛੇ ਸਕੂਟੀ ਆਏ ਸਾਡੇ ਅੱਗੇ ਨਾਲ ਮੋਟਰਸਾਈਕਲ ਤੇ ਮੂੰਹ ਬੰਨਿਆ ਇਹਨਾਂ ਨੇ। ਇਹਨਾਂ ਨੇ ਕੀ ਕੀਤਾ, ਸਕੂਟੀ ਚੱਲੇ ਇਹਨੇ ਪਿੱਛੇ ਨੂੰ ਨਾ ਪਿੱਛੇ ਮੋਟਰਸਾਈਕਲ ਆਪਣਾ ਮਾਰਿਆ, ਸਾਡੀ ਸਕੂਟੀ ਵੀ ਖੜੀ ਹੋ ਗਈ। ਇਹਨੂੰ ਬੋਲਿਆ ਵੀ ਤੂੰ ਸਕੂਟੀ ਧਿਆਨ ਨਾਲ ਚਲਾ, ਇਹ ਨਹੀਂ ਚਲਾਇਆ। ਇਹ ਥੱਲੇ ਮੈਂ ਪਿੱਛੇ ਥੱਲੇ ਪੈਰ ਉਤਰ ਗਈ, ਮੈਂ ਉਤਰੀ, ਇਹਨੇ ਇੱਕ ਖਾਨ ਫੜਿਆ ਤਾਂ ਕੁੜੀ ਨੂੰ ਸਕੂਟੀ ਖੜੀ ਕਰਕੇ ਇਹਦੀ ਲਾਤੀ ਫੜੀ ਘੰਟਾ, ਪਰ ਲਾਤੀ ਕੋਈ ਨਹੀਂ ਗਿਆ। ਇਥੋਂ ਲੱਗੇ ਦੋ ਜਣੇ ਟੱਪੇ, ਕੋਈ ਨਹੀਂ ਖੜਾ ਹੋਇਆ।
ਤੁਹਾਡੇ ਨਾਲ ਹੱਥੋਂ ਪਾਈ ਵੀ ਕੀਤੀ, ਮਾਰ ਕੁਟਾਈ ਨੇ?
ਕੁੜੀ ਦੇ ਹੈਲਮਟ ਮਾਰੇ ਨੇ ਖੜੇ ਸਰੇ ਪਰ ਕੁੜੀ ਦੇ।
ਹਾਂ,
ਖੜਾ ਮਾਰਿਆ, ਦੂਜੇ ਨੇ ਮਾਰਿਆ, ਇਹਨੇ ਵੀ ਮਾਰਿਆ ਕੁੜੀ ਦੇ।
ਤੇ ਕੀ ਕੀ ਖੋਹਣ ਦੀ ਕੋਸ਼ਿਸ਼ ਕੀਤੀ ਇਹਨੇ?
ਇਹਨੇ ਬਾਲੀਆਂ ਵੀ ਖੋਲਣੇ ਖਿੱਚੀ, ਕੁੜੀ ਨੂੰ ਵੀ ਮਾਰਿਆ, ਕੁੜੀ ਵੀ ਫੜਿਆ, ਫੋਨ ਵੀ ਖਿੱਚਿਆ ਇਹਨੇ।
ਫਿਰ ਤੁਹਾਡਾ ਬਚਾਅ ਕਿਸ ਤਰ੍ਹਾਂ ਹੋਇਆ ਫਿਰ?
ਆਈ ਮੁਝੇ ਇੱਧਰ ਦੋ ਤਿੰਨ ਬੰਦੇ ਆਏ ਮੋਟਰਸਾਈਕਲ ਪਰ, ਤਾਂ ਖੜੇ, ਫਿਰ ਬਾਅਦ ਚ ਆ ਕੇ ਫਿਰ ਇਹਨਾਂ ਫੜਿਆ ਇਹਨਾਂ ਨੇ, ਨਾਲੇ ਫਿਰ ਦੀਦੀ ਸਾਡੀ ਆਪਣੀ ਹੈ।
ਹੁਣ ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਤੋਂ?
ਤੋਂ ਆ ਰਹੇ ਸੀਗੇ ਤੇ ਰਸਤੇ 'ਚ ਸਾਡੇ ਭਾਜੀ ਖੜੇ ਸੀ, ਉਹਨਾਂ ਨੇ ਹੱਥ ਦਿੱਤਾ ਤੇ ਫਿਰ ਅਸੀਂ ਇਹਨਾਂ ਦੀ ਹੈਲਪ ਕੀਤੀ, ਮੈਂ ਤੇ ਮੇਰੇ ਬੇਟੇ ਨੇ।
ਹਾਂ,
ਫਿਰ ਇਹਨੂੰ ਘੁੱਟ ਕੇ ਮੇਰੇ ਬੇਟੇ ਨੇ ਜੱਫਾ ਪਾਇਆ ਤੇ ਉਹਨੂੰ ਫਿਰ ਅਸੀਂ ਫੜਿਆ।
ਇਹਦੇ ਕੋਲੋਂ ਕੀ ਕੀ ਮਿਲਿਆ ਇਹਦੇ ਕੋਲੋਂ?
ਫਿਲਹਾਲ ਤਾਂ ਇਹਦੇ ਕੋਲੋਂ ਕੁਝ ਨਹੀਂ ਮਿਲਿਆ।
ਹਥਿਆਰ ਮਿਲਿਆ ਕੋਈ?
ਹਾਂਜੀ, ਪਿਸਤੌਲ ਮਿਲਿਆ ਜੀ ਇਹਦੇ ਕੋਲੋਂ। ਇਹ ਮੇਰੇ ਬੇਟੇ ਨੂੰ ਪਿਸਤੌਲ ਮਾਰਨ ਲੱਗਾ ਸੀਗਾ ਤੇ ਫਿਰ ਪੁਲਿਸ ਤੋਂ ਕਾਰਵਾਈ ਕੀਤੀ ਜਾਵੇ ਜੀ ਇਹਨਾਂ ਤੇ ਬਹੁਤ ਤਗੜੀ, ਕਿਉਂਕਿ ਬੜਲੇ ਵਾਲਿਆਂ ਨੇ ਸੌਂਸਪਰ ਤੱਕ ਸੈਰ ਕਰਨ ਆਉਣਾ ਤੇ ਧੋਲੀ ਇਹਨਾਂ ਨੇ ਛੰਨੀਆਂ ਵਾਲਿਆਂ ਨੇ ਬੜਲੇ ਤੱਕ ਆਉਣਾ ਸੈਰ।
ਹਾਂ, ਤੇ ਕੀ ਕੀ ਹੁਣ ਮੰਗ ਕਰਦੇ ਹੋ ਪੁਲਿਸ ਤੋਂ ਕਾਰਵਾਈ? ਠੀਕ। ਕਿਰਨ ਦੇਵੀ ਜੀ, ਕੀ ਹੋਇਆ ਸੀ ਤੁਹਾਡੇ ਨਾਲ?
ਇਹੀ ਪਿੱਛੇ ਸਕੂਟੀ ਆਏ ਸਾਡੇ ਅੱਗੇ ਨਾਲ ਮੋਟਰਸਾਈਕਲ ਤੇ ਮੂੰਹ ਬੰਨਿਆ ਇਹਨਾਂ ਨੇ। ਇਹਨਾਂ ਨੇ ਕੀ ਕੀਤਾ, ਸਕੂਟੀ ਚੱਲੇ ਇਹਨੇ ਪਿੱਛੇ ਨੂੰ ਨਾ ਪਿੱਛੇ ਮੋਟਰਸਾਈਕਲ ਆਪਣਾ ਮਾਰਿਆ, ਸਾਡੀ ਸਕੂਟੀ ਵੀ ਖੜੀ ਹੋ ਗਈ। ਇਹਨੂੰ ਬੋਲਿਆ ਵੀ ਤੂੰ ਸਕੂਟੀ ਧਿਆਨ ਨਾਲ ਚਲਾ, ਇਹ ਨਹੀਂ ਚਲਾਇਆ। ਇਹ ਥੱਲੇ ਮੈਂ ਪਿੱਛੇ ਥੱਲੇ ਪੈਰ ਉਤਰ ਗਈ, ਮੈਂ ਉਤਰੀ, ਇਹਨੇ ਇੱਕ ਖਾਨ ਫੜਿਆ ਤਾਂ ਕੁੜੀ ਨੂੰ ਸਕੂਟੀ ਖੜੀ ਕਰਕੇ ਇਹਦੀ ਲਾਤੀ ਫੜੀ ਘੰਟਾ, ਪਰ ਲਾਤੀ ਕੋਈ ਨਹੀਂ ਗਿਆ। ਇਥੋਂ ਲੱਗੇ ਦੋ ਜਣੇ ਟੱਪੇ, ਕੋਈ ਨਹੀਂ ਖੜਾ ਹੋਇਆ।
ਤੁਹਾਡੇ ਨਾਲ ਹੱਥੋਂ ਪਾਈ ਵੀ ਕੀਤੀ, ਮਾਰ ਕੁਟਾਈ ਨੇ?
ਕੁੜੀ ਦੇ ਹੈਲਮਟ ਮਾਰੇ ਨੇ ਖੜੇ ਸਰੇ ਪਰ ਕੁੜੀ ਦੇ।
ਹਾਂ,
ਖੜਾ ਮਾਰਿਆ, ਦੂਜੇ ਨੇ ਮਾਰਿਆ, ਇਹਨੇ ਵੀ ਮਾਰਿਆ ਕੁੜੀ ਦੇ।
ਤੇ ਕੀ ਕੀ ਖੋਹਣ ਦੀ ਕੋਸ਼ਿਸ਼ ਕੀਤੀ ਇਹਨੇ?
ਇਹਨੇ ਬਾਲੀਆਂ ਵੀ ਖੋਲਣੇ ਖਿੱਚੀ, ਕੁੜੀ ਨੂੰ ਵੀ ਮਾਰਿਆ, ਕੁੜੀ ਵੀ ਫੜਿਆ, ਫੋਨ ਵੀ ਖਿੱਚਿਆ ਇਹਨੇ।
ਫਿਰ ਤੁਹਾਡਾ ਬਚਾਅ ਕਿਸ ਤਰ੍ਹਾਂ ਹੋਇਆ ਫਿਰ?
ਆਈ ਮੁਝੇ ਇੱਧਰ ਦੋ ਤਿੰਨ ਬੰਦੇ ਆਏ ਮੋਟਰਸਾਈਕਲ ਪਰ, ਤਾਂ ਖੜੇ, ਫਿਰ ਬਾਅਦ ਚ ਆ ਕੇ ਫਿਰ ਇਹਨਾਂ ਫੜਿਆ ਇਹਨਾਂ ਨੇ, ਨਾਲੇ ਫਿਰ ਦੀਦੀ ਸਾਡੀ ਆਪਣੀ ਹੈ।
ਹੁਣ ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਤੋਂ?
ਤੋਂ ਆ ਰਹੇ ਸੀਗੇ ਤੇ ਰਸਤੇ 'ਚ ਸਾਡੇ ਭਾਜੀ ਖੜੇ ਸੀ, ਉਹਨਾਂ ਨੇ ਹੱਥ ਦਿੱਤਾ ਤੇ ਫਿਰ ਅਸੀਂ ਇਹਨਾਂ ਦੀ ਹੈਲਪ ਕੀਤੀ, ਮੈਂ ਤੇ ਮੇਰੇ ਬੇਟੇ ਨੇ। ਫਿਰ ਇਹਨੂੰ ਘੁੱਟ ਕੇ ਮੇਰੇ ਬੇਟੇ ਨੇ ਜੱਫਾ ਪਾਇਆ ਤੇ ਉਹਨੂੰ ਫਿਰ ਅਸੀਂ ਫੜਿਆ।
ਇਹਦੇ ਕੋਲੋਂ ਕੀ ਕੀ ਮਿਲਿਆ ਇਹਦੇ ਕੋਲੋਂ?
ਫਿਲਹਾਲ ਤਾਂ ਇਹਦੇ ਕੋਲੋਂ ਕੁਝ ਨਹੀਂ ਮਿਲਿਆ।
ਹਥਿਆਰ ਮਿਲਿਆ ਕੋਈ?
ਹਾਂਜੀ, ਪਿਸਤੌਲ ਮਿਲਿਆ ਜੀ ਇਹਦੇ ਕੋਲੋਂ। ਇਹ ਮੇਰੇ ਬੇਟੇ ਨੂੰ ਪਿਸਤੌਲ ਮਾਰਨ ਲੱਗਾ ਸੀਗਾ।
ਤੇ ਕੀ ਕੀ ਹੁਣ ਮੰਗ ਕਰਦੇ ਹੋ ਪੁਲਿਸ ਤੋਂ?
ਪੁਲਿਸ ਤੋਂ ਕਾਰਵਾਈ ਕੀਤੀ ਜਾਵੇ ਜੀ ਇਹਨਾਂ ਤੇ ਬਹੁਤ ਤਗੜੀ, ਕਿਉਂਕਿ ਬੜਲੇ ਵਾਲਿਆਂ ਨੇ ਸੌਂਸਪਰ ਤੱਕ ਸੈਰ ਕਰਨਾ ਆਉਣਾ ਤੇ ਧੋਲੀ ਇਹਨਾਂ ਨੇ ਛੰਨੀਆਂ ਵਾਲਿਆਂ ਨੇ ਬੜਲੇ ਤੱਕ ਆਉਣਾ ਸੈਰ।
ਕਿਰਨ ਦੇਵੀ, ਕੀ ਹੋਇਆ ਸੀ ਤੁਹਾਡੇ ਨਾਲ?
ਇਹੀ ਪਿੱਛੇ ਸਕੂਟੀ ਆਏ ਸਾਡੇ ਅੱਗੇ ਨਾਲ ਮੋਟਰਸਾਈਕਲ ਤੇ ਮੂੰਹ ਬੰਨਿਆ ਹੋਇਆ ਇਹਨਾਂ ਨੇ। ਇਹਨਾਂ ਨੇ ਕੀ ਕੀਤਾ, ਸਕੂਟੀ ਚੱਲੇ ਇਹਨੇ ਪਿੱਛੇ ਨੂੰ ਨਾ ਪਿੱਛੇ ਮੋਟਰਸਾਈਕਲ ਆਪਣਾ ਮਾਰਿਆ, ਸਾਡੀ ਸਕੂਟੀ ਵੀ ਖੜੀ ਹੋ ਗਈ। ਇਹਨੂੰ ਬੋਲਿਆ ਵੀ ਤੂੰ ਸਕੂਟੀ ਧਿਆਨ ਨਾਲ ਚਲਾ, ਇਹ ਨਹੀਂ ਚਲਾਇਆ। ਇਹ ਥੱਲੇ ਮੈਂ ਪਿੱਛੇ ਥੱਲੇ ਪੈਰ ਉਤਰ ਗਈ, ਮੈਂ ਉਤਰੀ, ਇਹਨੇ ਇੱਕ ਖਾਨ ਫੜਿਆ ਤਾਂ ਕੁੜੀ ਨੂੰ ਸਕੂਟੀ ਖੜੀ ਕਰਕੇ ਇਹਦੀ ਲਾਤੀ ਫੜੀ ਘੰਟਾ, ਪਰ ਲਾਤੀ ਕੋਈ ਨਹੀਂ ਗਿਆ। ਇੱਥੋਂ ਲੱਗੇ ਦੋ ਜਣੇ ਟੱਪੇ, ਕੋਈ ਨਹੀਂ ਖੜਾ ਹੋਇਆ।
ਤੁਹਾਡੇ ਨਾਲ ਹੱਥੋਂ ਪਾਈ ਵੀ ਕੀਤੀ, ਮਾਰ ਕੁਟਾਈ ਨੇ?
ਕੁੜੀ ਦਾ ਹੈਲਮਟ ਮਾਰੇ ਨੇ ਖੜੇ ਸਰੇ ਪਰ ਕੁੜੀ ਦੇ। ਖਰਾ ਮਾਰਿਆ, ਦੂਜੇ ਨੇ ਮਾਰਿਆ, ਇਹਨੇ ਹੀ ਮਾਰਿਆ ਕੁੜੀ ਦੇ।
ਤੇ ਕੀ ਕੀ ਖੋਣ ਦੀ ਕੋਸ਼ਿਸ਼ ਕੀਤੀ ਇਹਨੇ?
ਇਹਨੇ ਬਾਲੀਆਂ ਵੀ ਖੋਲਣੇ ਖਿੱਚੀ, ਕੁੜੀ ਨੂੰ ਵੀ ਮਾਰਿਆ, ਕੁੜੀ ਨੇ ਫੜਿਆ, ਫੋਨ ਵੀ ਖਿੱਚਿਆ ਇਹਨੇ।
ਫਿਰ ਤੁਹਾਡਾ ਬਚਾਅ ਕਿਸ ਤਰ੍ਹਾਂ ਹੋਇਆ ਫਿਰ?
ਆਈ ਮੁਝੇ ਇੱਧਰ ਦੋ ਤਿੰਨ ਬੰਦੇ ਆਏ ਮੋਟਰਸਾਈਕਲ ਪਰ, ਤਾਂ ਖੜੇ, ਫਿਰ ਬਾਅਦ ਚ ਆ ਕੇ ਫਿਰ ਇਹਨਾਂ ਫੜਿਆ ਇਹਨਾਂ ਨੇ, ਨਾਲੇ ਫਿਰ ਦੀਦੀ ਸਾਡੀ ਆਪਣੀ ਹੈ।
ਹੁਣ ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਤੋਂ?
ਤੋਂ ਆ ਰਹੇ ਸੀਗੇ ਤੇ ਰਸਤੇ 'ਚ ਸਾਡੇ ਭਾਜੀ ਖੜੇ ਸੀ, ਉਹਨਾਂ ਨੇ ਹੱਥ ਦਿੱਤਾ ਤੇ ਫਿਰ ਅਸੀਂ ਇਹਨਾਂ ਦੀ ਹੈਲਪ ਕੀਤੀ, ਮੈਂ ਤੇ ਮੇਰੇ ਬੇਟੇ ਨੇ। ਫਿਰ ਇਹਨੂੰ ਘੁੱਟ ਕੇ ਮੇਰੇ ਬੇਟੇ ਨੇ ਜੱਫਾ ਪਾਇਆ ਤੇ ਉਹਨੂੰ ਫਿਰ ਅਸੀਂ ਫੜਿਆ।
ਇਹਦੇ ਕੋਲੋਂ ਕੀ ਕੀ ਮਿਲਿਆ ਇਹਦੇ ਕੋਲੋਂ?
ਫਿਲਹਾਲ ਤਾਂ ਇਹਦੇ ਕੋਲੋਂ ਕੁਝ ਨਹੀਂ ਮਿਲਿਆ।
ਹਥਿਆਰ ਮਿਲਿਆ ਕੋਈ?
ਹਾਂਜੀ, ਪਿਸਤੌਲ ਮਿਲਿਆ ਜੀ ਇਹਦੇ ਕੋਲੋਂ। ਇਹ ਮੇਰੇ ਬੇਟੇ ਨੂੰ ਪਿਸਤੌਲ ਮਾਰਨ ਲੱਗਾ ਸੀਗਾ।
ਤੇ ਕੀ ਕੀ ਹੁਣ ਮੰਗ ਕਰਦੇ ਹੋ ਪੁਲਿਸ ਤੋਂ?
ਪੁਲਿਸ ਤੋਂ ਕਾਰਵਾਈ ਕੀਤੀ ਜਾਵੇ ਜੀ ਇਹਨਾਂ ਤੇ ਬਹੁਤ ਤਗੜੀ, ਕਿਉਂਕਿ ਬੜਲੇ ਵਾਲਿਆਂ ਨੇ ਸੌਂਸਪਰ ਤੱਕ ਸੈਰ ਕਰਨਾ ਆਉਣਾ ਤੇ ਧੋਲੀ ਇਹਨਾਂ ਨੇ ਛੰਨੀਆਂ ਵਾਲਿਆਂ ਨੇ ਬੜਲੇ ਤੱਕ ਆਉਣਾ ਸੈਰ।
ਠੀਕ ਹੈ।